ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। Gurbani M K T V ਤੇ ਤੁਹਾਡਾ ਸਭ ਦਾ ਬਹੁਤ-ਬਹੁਤ ਸਵਾਗਤ ਹੈ ਜੀ। ਪਿਆਰੀ ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦਾ ਵਿਸ਼ਾ ਹੈ ਕਿ ਲਗਾਤਾਰ ਪੰਜ ਐਤਵਾਰ ਇਹ ਪਾਠ ਕਰੋ ਤਾਂ ਦੇਖਣਾ ਸਾਡੇ ਉੱਤੇ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਬੇਅੰਤ ਕਿਰਪਾ ਹੋਵੇਗੀ। ਅਤੇ ਉਹ ਕਿਹੜਾ ਪਾਠ ਹੈ, ਲਗਾਤਾਰ ਪੰਜ ਐਤਵਾਰ ਹੀ ਕਿਉਂ ਕਰਨਾ ਹੈ, ਇਹਨਾਂ ਦਾ ਸਾਡੇ ਜੀਵਨ ਦੇ ਉੱਤੇ ਕੀ ਪ੍ਰਭਾਵ ਪਵੇਗਾ, ਇਹ ਸਾਰੀ ਹੀ ਗੱਲਬਾਤ ਆਪਾਂ ਅੱਜ ਦੀ ਵੀਡੀਓ ਦੇ ਵਿੱਚ ਕਰਨ ਜਾ ਰਹੇ ਹਾਂ ਜੀ। ਇਸ ਕਰਕੇ ਪੂਰੀ ਹੀ ਵੀਡੀਓ ਨੂੰ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣਿਓ ਜੀ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਪੰਜ ਪਾਠ ਜਾਂ ਪੰਜ ਐਤਵਾਰ ਬਾਰੇ ਕਿਹਾ ਹੈ। ਇਹ ਕੋਈ ਵਹਿਮ ਭਰਮ ਨਹੀਂ ਹੈ, ਇਸ ਨੂੰ ਕਿਸੇ ਵੀ ਵਹਿਮ ਭਰਮ ਦੇ ਨਾਲ ਨਹੀਂ ਜੋੜਨਾ। ਇਹ ਪਾਠ ਆਪਾਂ ਦਿਨ ਦੇ ਵਿੱਚ ਕਿਸੇ ਵੀ ਵੇਲੇ ਕਰ ਸਕਦੇ ਹਾਂ ਅਤੇ ਰੋਜ਼ ਹੀ ਸਾਨੂੰ ਇਹ ਪਾਠ ਕਰਨਾ ਚਾਹੀਦਾ ਹੈ। ਪਰ ਪੰਜ ਐਤਵਾਰ ਕਰਨ ਦੇ ਕੀ ਲਾਭ ਹਨ, ਇਹ ਅੱਜ ਦੀ ਵੀਡੀਓ ਵਿੱਚ ਗੱਲ ਕਰਾਂਗੇ ਤੇ ਆਓ ਅੱਜ ਦੀ ਇਹ ਵੀਡੀਓ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਪਾਠ ਦੱਸਣ ਤੋਂ ਪਹਿਲਾਂ ਇੱਕ ਵੀਰ ਦੀ ਹੱਡ ਬੀਤੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ। ਸੰਗਤ ਜੀ, ਵੀਰ ਨੇ ਸਾਨੂੰ ਦੱਸਿਆ, ਕਹਿੰਦੇ ਕਿ ਮੇਰੀ ਇੱਕ ਬੇਟੀ ਹੈ ਅਤੇ ਅਸੀਂ ਬਹੁਤ ਹੀ ਗਰੀਬ ਸੀ। ਅਸੀਂ ਔਖੇ ਸੌਖੇ ਹੋ ਕੇ ਆਪਣੀ ਬੇਟੀ ਨੂੰ ਪੜ੍ਹਾਇਆ ਤਾਂ ਕਿ ਅਸੀਂ ਆਪਣੀ ਬੇਟੀ ਨੂੰ ਵਿਦੇਸ਼ ਭੇਜ ਸਕੀਏ। ਵੀਰ ਕਹਿੰਦਾ ਕਿ ਅਸੀਂ ਗਰੀਬੀ ਦੇ ਵਿੱਚ ਵੀ ਰਿਸ਼ਤੇਦਾਰਾਂ ਕੋਲੋਂ ਪੈਸੇ ਚੁੱਕ ਚੁਕਾ ਕੇ ਆਪਣੀ ਧੀ ਨੂੰ ਬਾਹਰ ਭੇਜ ਦਿੱਤਾ। ਕਹਿੰਦਾ ਕਿ ਹੁਣ ਐਡੀ ਮੁਸ਼ਕਲ ਆਈ ਕਿ ਬਹੁਤ ਹੱਥ ਤੰਗ ਹੈ, ਉਧਰ ਵਿਦੇਸ਼ ਵਿੱਚ ਸਾਡੀ ਬੇਟੀ ਵੀ ਬਹੁਤ ਤੰਗ ਹੈ ਤੇ ਉਹਦੇ ਕੋਲ ਫੀਸ ਭਰਨ ਲਈ ਵੀ ਪੈਸੇ ਨਹੀਂ ਹਨ। ਉਸ ਨੂੰ ਕੋਈ ਕੰਮ ਨਹੀਂ ਮਿਲਿਆ, ਕੋਈ ਕਾਰੋਬਾਰ ਨਹੀਂ ਮਿਲਿਆ ਜਿਹਦੇ ਨਾਲ ਉਹ ਆਪਣੀ ਫੀਸ ਭਰ ਦੇਵੇ। ਕਹਿੰਦਾ ਕਿ ਅਸੀਂ ਤਾਂ ਇੱਥੇ ਇੰਡੀਆ ਦੇ ਵਿੱਚ ਬੈਠੇ ਹਾਂ ਤੇ ਉਹ ਵਿਦੇਸ਼ ਵਿੱਚ ਬਾਹਰਲੇ ਮੁਲਕ ਬੈਠੀ ਹੈ ਤੇ ਅਸੀਂ ਉਹਦੀ ਕੋਈ ਮਦਦ ਨਹੀਂ ਕਰ ਸਕਦੇ, ਕਿਰਪਾ ਕਰਕੇ ਸਾਨੂੰ ਕੋਈ ਹੱਲ ਦੱਸੋ। ਕਹਿੰਦੇ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਜਿਹੜੇ ਵੀ japjisahib ਅਤੇ sukhmanisahib ਜੀ ਦਾ ਜਾਪ ਕਰਦੇ ਨੇ, ਉਹਨਾਂ ਤੇ ਬੜੇ ਹੀ ਖੁਸ਼ ਹੁੰਦੇ ਨੇ, ਕਿਉਂਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ ਆਪ ਇੱਕ ਸੌ ਇੱਕ ਪਾਠ japjisahib ਜੀ ਦੇ ਇੱਕੋ ਚੌਂਕੜੇ ਵਿੱਚ ਕਰਦੇ ਸਨ। ਐਨਾ ਵੱਡਾ ਨਿਤਨੇਮ ਸੀ ਉਹਨਾਂ ਦਾ, ਜਿੱਥੇ ਹੋਰ ਬਾਣੀਆਂ ਵੀ ਪੜ੍ਹਦੇ ਸਨ ਤੇ ਸਰਬੱਤ ਦਾ ਭਲਾ ਤੇ ਹੱਥੀਂ ਸੇਵਾ ਕਰਦੇ ਸਨ। ਧੰਨ ਧੰਨ ਬਾਬਾ ਦੀਪ ਸਿੰਘ ਜੀ ਬਾਣੀ ਦੇ ਨਾਲ ਇੰਨਾ ਪਿਆਰ ਕਰਦੇ ਸੀ ਤੇ ਜਿਹੜੇ ਬਾਣੀ ਪੜ੍ਹਦੇ ਨੇ ਤੇ ਉਹਨਾਂ ਤੇ ਵੀ ਫਿਰ ਬਾਬਾ ਜੀ ਬੜੇ ਹੀ ਖੁਸ਼ ਹੁੰਦੇ ਨੇ ਅਤੇ ਫਿਰ ਉਹਨਾਂ ਦੇ ਸਾਰੇ ਹੀ ਕਾਰਜ ਰਾਸ ਕਰ ਦਿੰਦੇ ਨੇ।
ਤੁਸੀਂ ਏਦਾਂ ਕਰੋ, japjisahib ਜੀ ਦੇ ਜਾਪ ਆਰੰਭ ਕਰ ਦਿਓ। ਕਹਿੰਦੇ ਕਿ ਉਸ ਭੈਣ ਨੇ ਫਿਰ ਸ਼ਰਧਾ ਬਣਾਈ, ਪੂਰੀ ਭਾਵਨਾ ਦੇ ਨਾਲ ਧੰਨ ਧੰਨ ਬਾਬਾ ਦੀਪ ਸਿੰਘ ਜੀ ਅੱਗੇ ਅਰਦਾਸ ਬੇਨਤੀ ਕਰਦੇ ਤੇ ਰੋਜ਼ਾਨਾ ਹੀ japjisahib ਜੀ ਦੇ ਪਾਠ ਕਰਨੇ ਸ਼ੁਰੂ ਕਰ ਦਿੱਤੇ। ਗਿਆਰਾਂ ਪਾਠ ਤੋਂ ਸ਼ੁਰੂ ਕੀਤੇ ਤੇ ਉਸ ਭੈਣ ਨੇ ਇਕਵੰਜਾ ਪਾਠ japjisahib ਦੇ ਕਰਨੇ ਆਰੰਭ ਕੀਤੇ। ਉਸ ਨੇ ਆਪਣਾ ਰੋਜ਼ਾਨਾ ਦਾ ਨਿਤਨੇਮ ਵਧਾ ਦਿੱਤਾ। ਸੰਗਤ ਜੀ, ਕਹਿੰਦੇ ਕਿ ਜਦੋਂ ਦਸ ਦਿਨ ਬੀਤ ਗਏ ਤੇ ਦਸਵੇਂ ਦਿਨ ਬਾਅਦ ਉਸ ਬੇਟੀ ਦਾ ਫੋਨ ਆਇਆ ਤੇ ਆਪਣੀ ਮਾਂ ਨੂੰ ਉਸ ਬੇਟੀ ਨੇ ਜੋ ਕਿਹਾ, ਉਹ ਖਬਰ ਸੁਣ ਕੇ ਮਾਂ ਬੜੀ ਖੁਸ਼ ਹੋਈ ਤੇ ਉਸ ਦੀ ਜ਼ੁਬਾਨ ਤੋਂ ਇੱਕਦਮ ਇਹ ਬੋਲ ਨਿਕਲੇ। ਉਹ ਬੋਲ ਸਨ ਕਿ ਧੰਨ ਧੰਨ ਬਾਬਾ ਦੀਪ ਸਿੰਘ ਜੀ, ਤੁਹਾਡਾ ਸ਼ੁਕਰ ਹੈ। ਪਰਿਵਾਰ ਨੇ ਉਸ ਬੇਟੀ ਦੀ ਮਾਂ ਨੂੰ ਪੁੱਛਿਆ ਕਿ ਕੀ ਹੋਇਆ? ਉਹ ਕਹਿੰਦੀ ਕਿ ਅਮਰ ਸ਼ਹੀਦ ਧੰਨ ਧੰਨ ਬਾਬਾ ਦੀਪ ਸਿੰਘ ਜੀ ਨੇ ਬੜੀ ਵੱਡੀ ਕਿਰਪਾ ਕਰ ਦਿੱਤੀ ਹੈ, ਬੜੀ ਵੱਡੀ ਬਖਸ਼ਿਸ਼ ਕਰ ਦਿੱਤੀ ਹੈ। ਪਰਿਵਾਰ ਵਾਲੇ ਕਹਿੰਦੇ ਕਿ ਇਹੋ ਜਿਹੀ ਵੀ ਕਿਹੜੀ ਕਿਰਪਾ ਹੋਈ ਹੈ, ਬੜੀ ਖੁਸ਼ ਨਜ਼ਰ ਆ ਰਹੀ ਹੈ। ਤੇ ਆਪਣੇ ਪਰਿਵਾਰ ਨੂੰ ਉਸ ਮਾਂ ਨੇ ਦੱਸਿਆ ਕਿ ਮੇਰੀ ਧੀ ਵਿਦੇਸ਼ ਵਿੱਚ ਗਈ ਤੇ ਉਹਦੇ ਕੋਲ ਫੀਸ ਭਰਨ ਵਾਸਤੇ ਵੀ ਪੈਸੇ ਨਹੀਂ ਸਨ, ਕੋਈ ਕੰਮ ਨਹੀਂ ਸੀ ਮਿਲਿਆ ਉਸਨੂੰ। ਕਹਿੰਦੀ ਕਿ ਚਾਰ ਦਿਨ ਹੋ ਗਏ ਤੇ ਮੈਂ ਜਦੋਂ ਆਪਣਾ ਟੈਸਟ ਦਿੱਤਾ ਤੇ ਉਹ ਟੈਸਟ ਮੈਂ ਪਾਸ ਕਰ ਲਿਆ, ਇੰਨੀ ਵਧੀਆ ਮੈਨੂੰ ਨੌਕਰੀ ਮਿਲ ਗਈ ਤੇ ਮੈਂ ਹੁਣ ਸਾਰਾ ਖਰਚਾ ਆਪ ਕਰ ਸਕਦੀ ਹਾਂ, ਤੁਹਾਨੂੰ ਮੇਰੀ ਫੀਸ ਭੇਜਣ ਦੀ ਲੋੜ ਨਹੀਂ ਹੈ। ਹੁਣ ਜਿਹੜੇ ਪੈਸੇ ਵਧਣਗੇ ਉਹ ਮੈਂ ਤੁਹਾਨੂੰ ਭੇਜਿਆ ਕਰਾਂਗੀ। ਤੇ ਫਿਰ ਉਹ ਮਾਤਾ ਕਹਿੰਦੀ, ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ japjisahib ਜੀ ਦੇ ਪਾਠ ਕਰਨ ਦਾ ਐਡਾ ਵੱਡਾ ਫਲ ਹੈ। ਤੇ ਬਾਬਾ ਜੀ ਉਹਨਾਂ ਦੇ ਉੱਤੇ ਬੜੇ ਖੁਸ਼ ਹੁੰਦੇ ਆ। ਤੇ ਕਹਿੰਦੇ ਕਿ ਫਿਰ ਉਹਨਾਂ ਦੱਸਿਆ ਕਿ ਮੈਂ japjisahib ਜੀ ਦੇ ਪਾਠ ਸ਼ੁਰੂ ਕੀਤੇ ਸੀ ਤੇ ਬਿਲਕੁਲ ਸੱਚ ਹੈ, ਕਿਉਂਕਿ ਜਿਹੜੀ ਵੀ ਸੰਗਤ japjisahib ਜੀ ਦੇ ਜਾਪ ਕਰਕੇ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ ਵਿੱਚ ਅਰਦਾਸ ਕਰ ਦੇਵੇ ਤਾਂ ਫਿਰ ਉਹਨਾਂ ਦੀਆਂ ਸਾਰੀਆਂ ਹੀ ਆਸਾਂ ਮੁਰਾਦਾਂ ਬਾਬਾ ਜੀ ਪੂਰੀਆਂ ਕਰ ਦਿੰਦੇ ਨੇ। ਕਹਿੰਦੇ ਕਿ ਜਿਵੇਂ ਮੇਰੀ ਧੀ ਦੀਆਂ ਆਸਾਂ ਮੁਰਾਦਾਂ ਪੂਰੀਆਂ ਕੀਤੀਆਂ ਤੇ ਅੱਜ ਉਹ ਬੇਟੀ ਵਿਦੇਸ਼ ਵਿੱਚ ਚੰਗੀ ਨੌਕਰੀ, ਚੰਗੀ ਜੌਬ ਤੇ ਲੱਗੀ ਹੋਈ ਹੈ। ਇਹ ਸਾਰੀ ਹੀ ਕਿਰਪਾ ਧੰਨ ਧੰਨ ਬਾਬਾ ਦੀਪ ਸਿੰਘ ਜੀ ਦੀ ਹੀ ਹੈ। ਤੇ ਸਾਧ ਸੰਗਤ ਜੀ, ਆਓ ਹੁਣ ਗੱਲ ਕਰਦੇ ਹਾਂ ਉਸ ਪਾਠ ਬਾਰੇ ਜੋ ਅਸੀਂ ਲਗਾਤਾਰ ਪੰਜ ਐਤਵਾਰ ਕਰਨੇ ਹਨ। ਸੰਗਤ ਜੀ, ਮੇਰੇ ਪੰਜਵੇਂ ਪਾਤਸ਼ਾਹ ਜੀ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਮਿੱਠੀ ਅਤੇ ਨਿੱਘੀ ਬਾਣੀ ਸ੍ਰੀ sukhmanisahib ਜੀ ਦੀ ਹੈ।
ਸਾਧ ਸੰਗਤ ਜੀ, ਪੰਜਵੇਂ ਪਾਤਸ਼ਾਹ ਜੀ ਦੀ ਬਖਸ਼ਿਸ਼ ਸਾਡੇ ਤਨ ਅਤੇ ਮਨ ਦੇ ਸਾਰੇ ਹੀ ਦੁੱਖ ਦੂਰ ਕਰਦੀ ਹੈ। ਜਿਸ ਘਰ ਦੇ ਵਿੱਚ ਸ੍ਰੀ sukhmanisahib ਜੀ ਦਾ ਪਾਠ ਕੀਤਾ ਜਾਂਦਾ ਹੈ ਜਾਂ ਪ੍ਰੇਮ ਨਾਲ ਸ਼ਰਧਾ ਨਾਲ ਸੁਣਿਆ ਜਾਂਦਾ ਹੈ, ਉਸ ਘਰ ਦੇ ਉੱਤੇ ਹਮੇਸ਼ਾ ਹੀ ਸਤਿਗੁਰ ਸੱਚੇ ਪਾਤਸ਼ਾਹ ਜੀ ਦੀ ਕਿਰਪਾ ਬਣੀ ਰਹਿੰਦੀ ਹੈ। ਮਹਾਂਪੁਰਖ ਜੀ ਕਹਿੰਦੇ ਨੇ ਕਿ sukhmanisahib ਜੀ ਦਾ ਪਾਠ ਕਰਕੇ ਸਾਡੇ ਚੌਵੀ ਘੰਟੇ ਦੇ ਸਵਾਸ ਲੇਖੇ ਲੱਗ ਜਾਂਦੇ ਨੇ। ਫਿਰ ਵੀ ਸਾਡੇ ਵਿੱਚੋਂ ਬਹੁਤੇ ਮਨੁੱਖ ਅਜਿਹੇ ਨੇ ਜੋ sukhmanisahib ਜੀ ਦਾ ਪਾਠ ਨਹੀਂ ਕਰ ਪਾਉਂਦੇ। ਪਾਠ ਨਾ ਕਰਨ ਦੇ ਪਿੱਛੇ ਵੀ ਕਈ ਕਾਰਨ ਨੇ। ਕਈ ਕਹਿ ਦਿੰਦੇ ਨੇ ਕਿ ਸਾਡੇ ਕੋਲ ਇੱਕ ਘੰਟਾ ਇੱਕੋ ਚੌਂਕੜੇ ਦੇ ਵਿੱਚ ਨਹੀਂ ਬੈਠਿਆ ਜਾਂਦਾ, ਤੇ ਇੱਥੇ ਮਹਾਂਪੁਰਖ ਜੀ ਸਾਨੂੰ ਇਹ ਜੁਗਤੀ ਦੱਸਦੇ ਨੇ ਕਿ ਜਿਨ੍ਹਾਂ ਦਾ ਮਨ ਗੁਰਬਾਣੀ ਪਾਠ ਵਿੱਚ ਨਹੀਂ ਜੁੜਦਾ ਜਾਂ ਕਈ ਪ੍ਰਕਾਰ ਦੀਆਂ ਸਮੱਸਿਆਵਾਂ ਆਉਂਦੀਆਂ ਨੇ, ਉਹਨਾਂ ਨੂੰ ਸਾਧ ਸੰਗਤ ਵਿੱਚ ਬੈਠ ਕੇ ਪਾਠ ਕਰਨਾ ਚਾਹੀਦਾ ਹੈ। ਇਸੇ ਕਰਕੇ ਹੀ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਐਤਵਾਰ ਦੀ ਗੱਲ ਕੀਤੀ ਹੈ, ਕਿਉਂਕਿ ਐਤਵਾਰ ਦੇ ਦਿਨ ਸਾਡੇ ਸਭ ਦੇ ਨਜ਼ਦੀਕੀ ਘਰਾਂ ਦੇ ਵਿੱਚ ਜਾਂ ਗੁਰਦੁਆਰੇ ਸ੍ਰੀ sukhmanisahib ਜੀ ਦੇ ਪਾਠ ਕੀਤੇ ਜਾਂਦੇ ਨੇ। ਕਈ ਪਿੰਡਾਂ ਵਿੱਚ ਜਾਂ ਸ਼ਹਿਰਾਂ ਵਿੱਚ ਬੀਬੀਆਂ ਰਲ ਕੇ ਗੁਰਦੁਆਰਾ ਸਾਹਿਬ ਵਿੱਚ ਸ੍ਰੀ sukhmanisahib ਜੀ ਦਾ ਪਾਠ ਕਰਦੀਆਂ ਨੇ, ਤਾਂ ਜਿਨ੍ਹਾਂ ਦਾ ਮਨ ਨਹੀਂ ਜੁੜਦਾ ਜਾਂ ਜਿਨ੍ਹਾਂ ਤੋਂ ਜ਼ਿਆਦਾ ਦੇਰ ਤੱਕ ਇਕੱਲਿਆਂ ਤੋਂ ਪਾਠ ਨਹੀਂ ਕੀਤਾ ਜਾਂਦਾ, ਤੇ ਉਹਨਾਂ ਨੂੰ ਚਾਹੀਦਾ ਹੈ ਕਿ ਗੁਰੂ ਘਰ ਜਾ ਕੇ ਹਾਜ਼ਰੀ ਲਗਵਾਉਣ, ਕਿਉਂਕਿ ਜਦੋਂ ਆਪਾਂ ਪੰਜ ਐਤਵਾਰ ਸਾਧ ਸੰਗਤ ਦੇ ਵਿੱਚ ਬੈਠ ਕੇ ਪਾਠ ਕਰਾਂਗੇ ਤਾਂ ਸਾਡਾ ਮਨ ਆਪਣੇ ਆਪ ਜੁੜਨਾ ਸ਼ੁਰੂ ਹੋ ਜਾਵੇਗਾ। ਫਿਰ ਸਾਡਾ ਮਨ ਆਪਣੇ ਆਪ ਹੀ ਪਾਠ ਕਰਨ ਨੂੰ ਕਰੇਗਾ। ਬਸ ਇੱਕ ਵਾਰ ਕੋਸ਼ਿਸ਼ ਕਰਨ ਦੀ ਲੋੜ ਹੈ ਅਤੇ ਇਹ ਕੋਸ਼ਿਸ਼ ਆਪਾਂ ਸਾਧ ਸੰਗਤ ਵਿੱਚ ਰਲ ਕੇ ਕਰਨੀ ਹੈ, ਸਾਧ ਸੰਗਤ ਦੇ ਨਾਲ ਰਲ ਕੇ ਪਾਠ ਕਰਨਾ ਹੈ, ਕਿਉਂਕਿ ਪੰਜ ਐਤਵਾਰ ਦੀ ਲਗਵਾਈ ਹੋਈ ਹਾਜ਼ਰੀ ਸਾਡਾ ਜੀਵਨ ਸਫਲਾ ਕਰ ਸਕਦੀ ਹੈ। ਤੇ ਆਓ ਅੱਜ ਤੋਂ ਰੋਜ਼-ਰੋਜ਼ ਕੋਸ਼ਿਸ਼ ਕਰੀਏ ਕਿ sukhmanisahib ਜੀ ਦਾ ਪਾਠ ਕੀਤਾ ਜਾਵੇ। ਜਿਨ੍ਹਾਂ ਦੇ ਲਈ ਘੰਟਾ ਸਵਾ ਘੰਟਾ ਕੱਢਣਾ ਮੁਸ਼ਕਿਲ ਹੈ, ਤਾਂ ਇੱਥੇ ਮਹਾਂਪੁਰਖ ਜੀ ਕਹਿੰਦੇ ਨੇ ਕਿ sukhmanisahib ਜੀ ਦੇ ਪਾਠ ਨੂੰ ਅਸੀਂ ਦੋ ਹਿੱਸਿਆਂ ਵਿੱਚ ਵੰਡ ਕੇ ਕਰ ਸਕਦੇ ਹਾਂ, ਪਰ sukhmanisahib ਜੀ ਦੇ ਪਾਠ ਦੀ ਹਾਜ਼ਰੀ ਸਾਨੂੰ ਜ਼ਰੂਰ ਲਗਵਾਉਣੀ ਚਾਹੀਦੀ ਹੈ। ਹੌਲੀ-ਹੌਲੀ ਆਪਣੇ ਆਪ ਸਮਾਂ ਨਿਕਲਣਾ ਸ਼ੁਰੂ ਹੋ ਜਾਵੇਗਾ, ਮਨ ਜੁੜਨਾ ਸ਼ੁਰੂ ਹੋ ਜਾਵੇਗਾ। ਸਾਧ ਸੰਗਤ ਜੀ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਕਰ ਦੇਣਾ। ਜੇਕਰ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਓ ਜੀ ਅਤੇ ਕਮੈਂਟ ਬਾਕਸ ਵਿੱਚ ਧੰਨ ਧੰਨ ਸ੍ਰੀ ਗੁਰੂ ਅਰਜਨ ਦੇਵ ਜੀ ਲਿਖ ਕੇ ਗੁਰੂ ਚਰਨਾਂ ਵਿੱਚ ਹਾਜ਼ਰੀ ਲਗਵਾਉਣਾ ਕਦੇ ਨਾ ਭੁੱਲਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।